ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪਠਾਨਕੋਟ ਇਲਾਕੇ 'ਚ ਦੇਖੇ ਗਏ ਸ਼ੱਕੀ ਵਿਅਕਤੀ, ਖੰਗਾਲਾ ਜਾ ਰਿਹਾ ਚੱਪਾ ਚੱਪਾ, ਪੁਲਿਸ ਨੇ ਤਲਾਸ਼ੀ ਮੁਹਿੰਮ ਕੀਤੀ ਸ਼ੁਰੂ। ਲਾਲੂ ਯਾਦਵ ਦੀ ਸਿਹਤ ਵਿਗੜੀ, ਦਿੱਲੀ ਏਮਸ 'ਚ ਹੋਏ ਦਾਖਲ, ਪਰਿਵਾਰਕ ਮੈਂਬਰ ਹਸਪਤਾਲ 'ਚ ਮੌਜੂਦ। ਹੁਸ਼ਿਆਰਪੁਰ ਦੇ ਪਿੰਡ ਦੇਪੁਰ ਦਾ ਬਾਈ ਸਾਲਾ ਨੌਜਵਾਨ ਓਮਾਨ 'ਚ ਹੋਇਆ ਲਾਪਤਾ, ਪਰਿਵਾਰ ਲਗਾ ਰਿਹਾ ਮਦਦ ਦੀ ਗੁਹਾਰ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਪਠਾਨਕੋਟ ਜ਼ਿਲ੍ਹੇ ਅਧੀਨ ਪੈਂਦੇ ਇੱਕ ਪਿੰਡ 'ਚ ਕੁਝ ਸ਼ੱਕੀ ਵਿਅਕਤੀਆਂ ਦੇ ਮਿਲਣ ਕਾਰਨ ਦਹਿਸ਼ਤ ਦਾ ਮਾਹੌਲ ਹੈ। ਦੱਸਿਆ ਜਾ ਰਿਹਾ ਹੈ ਕਿ ਪਠਾਨਕੋਟ 'ਚ ਸੱਤ ਸ਼ੱਕੀ ਵਿਅਕਤੀ ਦੇਖੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਉਕਤ ਇਲਾਕੇ 'ਚ ਤਲਾਸ਼ੀ ਮੁਹਿੰਮ ਚਲਾਈ ਹੈ। ਜਾਣਕਾਰੀ ਅਨੁਸਾਰ ਸੀਮਾ ਦੇਵੀ ਪਤਨੀ ਤਰਸੇਮ ਸਿੰਘ ਪਠਾਨੀਆ ਵਾਸੀ ਪਿੰਡ ਫੰਗਟੌਲੀ ਥਾਣਾ ਮਾਮੂਨ ਕੈਂਟ ਜ਼ਿਲ੍ਹਾ ਪਠਾਨਕੋਟ ਨੇ ਦੱਸਿਆ ਕਿ ਉਸਨੇ ਆਪਣੇ ਘਰ ਦੇ ਪਿੱਛੇ ਜੰਗਲ ਵਿੱਚੋਂ ਸੱਤ ਸ਼ੱਕੀ ਦਾੜ੍ਹੀ ਵਾਲੇ ਵਿਅਕਤੀਆਂ ਨੂੰ ਸਾਦੇ ਕੱਪੜਿਆਂ 'ਚ ਤੇ ਪਿੱਠੂ ਬੈਗ ਪਾਏ ਹੋਏ ਦੇਖਿਆ। ਉਕਤ ਸ਼ੱਕੀ ਵਿਅਕਤੀਆਂ ਨੇ ਔਰਤ ਤੋਂ ਪੀਣ ਲਈ ਪਾਣੀ ਵੀ ਮੰਗਿਆ ਤੇ ਪਾਣੀ ਪੀਣ ਤੋਂ ਬਾਅਦ ਉਕਤ ਸ਼ੱਕੀ ਮੁੜ ਜੰਗਲ ਵੱਲ ਚਲੇ ਗਏ। ਦੱਸ ਦਈਏ ਕਿ ਉਕਤ ਔਰਤ ਦਾ ਘਰ ਉਪਰੋਕਤ ਪਿੰਡ ਦੇ ਬਾਹਰ-ਬਾਹਰ ਅਤੇ ਨੇੜੇ ਹੀ ਦੋ ਤੋਂ ਤਿੰਨ ਘਰ ਨੇ, ਉਸਦੇ ਘਰ ਦੇ ਪਿੱਛੇ ਜੰਗਲ ਹੈ। ਇਸ ਤੋਂ ਬਾਅਦ ਔਰਤ ਨੇ ਸਥਾਨਕ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ। ਫਿਲਹਾਲ ਪੁਲਿਸ ਨੇ ਇਲਾਕੇ ਦੀ ਘੇਰਾਬੰਦੀ ਕਰ ਲਈ ਹੈ ਤੇ ਇਲਾਕੇ ਦੇ ਹਰ ਕੋਨੇ ਦੀ ਤਲਾਸ਼ੀ ਲਈ ਜਾ ਰਹੀ। ਰਾਸ਼ਟਰੀ ਜਨਤਾ ਦਲ ਦੇ ਸੁਪਰੀਮੋ ਲਾਲੂ ਪ੍ਰਸਾਦ ਯਾਦਵ ਦੀ ਸਿਹਤ ਵਿਗੜ ਗਈ ਹੈ। ਉਹਨਾਂ ਨੂੰ ਦਿੱਲੀ ਏਮਸ 'ਚ ਦਾਖਲ ਕਰਾਇਆ ਗਿਆ। ਉਹਨਾਂ ਦਾ ਡਾਕਟਰਾਂ ਦੀ ਨਿਗਰਾਨੀ ਹੇਠ ਇਲਾਜ ਚੱਲ ਰਿਹਾ। ਫਿਲਹਾਲ ਉਹਨਾਂ ਦੀ ਹਾਲਤ ਠੀਕ ਹੈ। ਪਰਿਵਾਰਕ ਮੈਂਬਰ ਹਸਪਤਾਲ 'ਚ ਮੌਜੂਦ ਨੇ। ਲਾਲੂ ਪ੍ਰਸਾਦ ਯਾਦਵ ਦਿੱਲੀ ਚਲੇ ਗਏ ਨੇ। ਦਿੱਲੀ ਜਾਂਦੇ ਹੋਏ ਲਾਲੂ ਯਾਦਵ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਨਿਤਿਸ਼ ਸਰਕਾਰ ਤੇ ਨਿਸ਼ਾਨਾ ਸਾਧਿਆ ਸੀ, ਪਰ ਅੱਜ ਖਬਰ ਸਾਹਮਣੇ ਆਈ ਕਿ ਖਰਾਬ ਸਿਹਤ ਕਾਰਨ ਲਾਲੂ ਯਾਦਵ ਨੂੰ ਦਿੱਲੀ ਦੇ ਏਮਸ ਹਸਪਤਾਲ 'ਚ ਭਰਤੀ ਕਰਾਇਆ ਗਿਆ। ਦੂਜੇ ਪਾਸੇ ਉਹਨਾਂ ਦੀ ਪਾਰਟੀ ਦੇ ਇੱਕ ਨੇਤਾ ਨੇ ਸੋਸ਼ਲ ਮੀਡੀਆ ਤੇ ਕਿਹਾ ਕਿ ਉਹ ਬਿਮਾਰ ਨੇ।
ਸੰਸਦ ਦੇ ਮੌਨਸੂਨ ਸੈਸ਼ਨ ਦੌਰਾਨ ਪੇਸ਼ ਕੀਤੇ ਗਏ ਕੇਂਦਰੀ ਬਜਟ ਵਿੱਚ ਰਾਜਸਥਾਨ ਲਈ ਵੀ ਸੌਗਾਤਾਂ ਦੀ ਬਾਰਿਸ਼ ਹੋਈ ਹੈ। ਇਸ ਵਿੱਚ ਰਾਜਸਥਾਨ ਨੂੰ ਨਵਾਂ ਇੰਡਸਟਰੀਅਲ ਪ੍ਰੋਜੈਕਟ ਦੇਣ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਜੋਧਪੁਰ ਪਾਲੀ ਮਾਰਵਾੜ ਇੰਡਸਟਰੀਅਲ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਗਈ। ਉੱਥੇ ਹੀ ਨੌਜਵਾਨਾਂ ਨੂੰ ਰੋਜ਼ਗਾਰ ਲਈ ਕਈ ਵੱਡੇ ਸੁਪਨੇ ਵੀ ਦਿਖਾਏ ਗਏ ਨੇ। ਇਹਨਾਂ ਐਲਾਨਾਂ ਦਾ ਅਸਰ ਲੰਬੇ ਸਮੇਂ 'ਚ ਨਜ਼ਰ ਆਵੇਗਾ। ਰਾਜਸਥਾਨ ਨੂੰ ਕੇਂਦਰ ਦੇ ਟੈਕਸ ਵਿੱਚ ਭਾਈਵਾਲੀ 'ਚੋਂ ਸੱਤ ਹਜ਼ਾਰ ਕਰੋੜ ਰੁਪਏ ਜ਼ਿਆਦਾ ਮਿਲਣਗੇ। ਸੋਨੇ, ਚਾਂਦੀ ਤੇ ਕਸਟਮ ਡਿਊਟੀ ਘਟਣ ਨਾਲ ਜੈਪੁਰ ਦੇ ਜੇਮਸ ਐਂਡ ਜਵੈਲਰੀ ਕਾਰੋਬਾਰ ਨੂੰ ਫਾਇਦਾ ਮਿਲੇਗਾ। ਹਾਲਾਂਕਿ ਬਜਟ 'ਚ ਰਾਜਸਥਾਨ ਲਈ ਵੱਖਰੇ ਤੌਰ ਤੇ ਕਿਸੇ ਵੱਡੇ ਪ੍ਰੋਜੈਕਟ ਦੀ ਸੌਗਾਤ ਨਹੀਂ ਮਿਲੀ ਹੈ, ਪਰ ਕਈ ਅਜਿਹੇ ਐਲਾਨ ਨੇ ਜਿਨ੍ਹਾਂ ਨਾਲ ਰਾਜਸਥਾਨ ਨੂੰ ਫਾਇਦਾ ਮਿਲੇਗਾ। ਬਜਟ 'ਚ ਔਰਤਾਂ ਤੇ ਲੜਕੀਆਂ ਨੂੰ ਲਾਭ ਪਹੁੰਚਾਉਣ ਵਾਲੀ ਯੋਜਨਾਵਾਂ ਲਈ ਤਿੰਨ ਲੱਖ ਕਰੋੜ ਰੁਪਏ ਦੀ ਵਿਵਸਥਾ ਕੀਤੀ ਗਈ। ਇਸ ਨਾਲ ਸੂਬੇ ਦੀ ਔਰਤਾਂ ਤੇ ਲੜਕੀਆਂ ਨੂੰ ਲਾਭ ਮਿਲੇਗਾ। ਐਨਪੀਐਸ ਵਾਤਸੱਲਿਆ ਯੋਜਨਾ ਤੇ ਇੱਕ ਕਰੋੜ ਨੌਜਵਾਨਾਂ ਨੂੰ ਪੰਜ ਸੌ ਚੋਟੀ ਦੀਆਂ ਕੰਪਨੀਆਂ ਵਿੱਚ ਇੰਟਰਨਸ਼ਿਪ ਕਰਾਉਣ ਦੀ ਯੋਜਨਾ ਨਾਲ ਵੀ ਸੂਬੇ ਨੂੰ ਲਾਭ ਹੋਵੇਗਾ। ਬੀਤੇ ਦਿਨੀ ਓਮਾਨ ਦੇ ਸਮੁੰਦਰ ਵਿੱਚ ਇੱਕ ਤੇਲ ਟੈਂਕਰ ਵਾਲਾ ਜਹਾਜ਼ ਪਾਣੀ ਵਿੱਚ ਡੁੱਬਣ ਨਾਲ ਸੋਲਾਂ ਕ੍ਰਿਊ ਮੈਂਬਰਾਂ ਦੇ ਲਾਪਤਾ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਵਿੱਚ ਦੋ ਕਰੂ ਮੈਂਬਰ ਪੰਜਾਬ ਦੇ ਵੀ ਨੇ, ਜਿਸ ਵਿੱਚ ਇੱਕ ਬਾਈ ਸਾਲਾ ਲੜਕਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਦੇਪਰ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਅੱਠ ਦਿਨਾਂ ਤੋਂ ਸਮੁੰਦਰ ਵਿੱਚ ਲਾਪਤਾ ਚੱਲ ਰਿਹਾ। ਪਰਿਵਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪਿਛਲੇ ਚੌਦਾਂ ਜੁਲਾਈ ਨੂੰ ਓਮਾਨ ਵਿੱਚ ਉਹਨਾਂ ਦੇ ਲੜਕੇ ਦਾ ਸਮੁੰਦਰੀ ਜਹਾਜ਼ ਮੌਸਮ ਖਰਾਬ ਹੋਣ ਕਾਰਨ ਪਾਣੀ 'ਚ ਡੁੱਬ ਗਿਆ ਸੀ, ਜਿਸ ਤੋਂ ਬਾਅਦ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਜਿਨ੍ਹਾਂ ਵਿੱਚ ਦਸ ਮੈਂਬਰਾਂ ਨੂੰ ਰੈਸਕਿਊ ਕਰ ਲਿਆ ਗਿਆ ਤੇ ਬਾਕੀ ਉਹਨਾਂ ਦੇ ਲੜਕੇ ਸਮੇਤ ਬਾਕੀ ਛੇ ਨੂੰ ਲੱਭਣ ਲਈ ਲਗਾਤਾਰ ਸਰਚ ਅਭਿਆਨ ਜਾਰੀ ਹੈ।
ਦੋ ਮੰਥ ਹੋ ਗਏ ਉਹਨੂੰ ਦੁਬਈ
ਖਬਰ ਸੁਣਦਿਆਂ ਹੀ ਪੂਰਾ ਪਰਿਵਾਰ ਸਦਮੇ ਵਿੱਚ ਹੈ। ਉਹਨਾਂ ਨੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਕਿ ਉਹਨਾਂ ਦੇ ਲੜਕੇ ਨੂੰ ਲੱਭਣ ਲਈ ਆਪਰੇਸ਼ਨ ਲਗਾਤਾਰ ਚਲਾਇਆ ਜਾਏ, ਜਦ ਤੱਕ ਉਹਨਾਂ ਦੇ ਲੜਕੇ ਦਾ ਪਤਾ ਨਹੀਂ ਚੱਲਦਾ।
ਦੋ ਮੰਥ ਹੋ ਗਏ ਉਹਨੂੰ ਦੁਬਈ ਗਏ ਨੂੰ ਅਤੇ ਹੁਣ ਚੌਦਾਂ ਤਰੀਕ ਨੂੰ ਆਖਰੀ ਵਾਰ ਉਹਦੇ ਨਾਲ ਗੱਲ ਹੋਈ ਹੈ, ਉਸ ਤੋਂ ਬਾਅਦ ਉਹਦੇ ਨਾਲ ਕੋਈ ਕੰਟੈਕਟ ਨਹੀਂ ਹੋਇਆ ਸਾਡਾ।
ਹੂੰ ਹੂੰ ਉਦੋਂ ਦਾ ਮਿਸਿੰਗ ਹੀ ਚੱਲ ਰਿਹਾ।
ਹਾਂਜੀ, ਪਰ ਸਾਨੂੰ ਇਹ ਖਬਰ ਨਹੀਂ ਥੀ ਕਿ ਜਿਹੜੀ ਸ਼ਿਪ ਹੈ ਉਹ ਉਹਦੇ ਨਾਲ ਇਹ ਹਾਦਸਾ ਹੋ ਗਿਆ ਹੈ ਅਤੇ ਉਹ ਸਾਨੂੰ ਦੋ ਦਿਨ ਪਹਿਲਾਂ ਹੀ ਪਤਾ ਲੱਗਿਆ ਹੈ।
ਹੂੰ ਹੂੰ ਤੇ ਸ਼ਿਪ ਡੁੱਬੇ ਹੋਏ ਨੂੰ ਕਿੰਨਾ ਟਾਈਮ ਜਿਹੜਾ ਹੋਇਆ ਹੈਗਾ?
ਲਗਭਗ ਇੱਕ ਹਫ਼ਤਾ ਹੋ ਗਿਆ, ਇੱਕ ਵੀਕ ਹੋ ਗਿਆ ਹੈ।
ਤੇ ਉਹ- ਉਹਨਾਂ ਨੇ ਕੋਈ ਕੰਪਨੀ ਨੇ ਕੋਈ ਤੁਹਾਨੂੰ ਇਤਲਾਹ ਨਹੀਂ ਦਿੱਤੀ ਜਾਂ ਫੋਨ ਕੀਤਾ ਹੋਵੇ, ਕਿਸ ਤਰ੍ਹਾਂ ਨਾਲ ਗੱਲਬਾਤ ਹੋਈ?
ਹਾਂਜੀ, ਤਿੰਨ ਚਾਰ ਦਿਨ ਪਹਿਲਾਂ ਭਾਜੀ ਹੁਣਾਂ ਨਾਲ ਹੋਈ ਥੀ, ਪਰ ਉਹਨਾਂ ਨੇ ਸਾਨੂੰ ਦੱਸਿਆ ਨਹੀਂ ਕਿਉਂਕਿ ਉਹਨਾਂ ਨੇ ਇਹੀ ਸੋਚਿਆ ਹੋਣਾ ਕਿ ਟੈਨਸ਼ਨ ਵਗੈਰਾ ਹੋਏਗੀ, ਇਸ ਲਈ ਉਹਨਾਂ ਨੇ ਆਪੇ ਮਤਲਬ ਖੋਜ ਵਗੈਰਾ ਕਰਨੀ ਸ਼ੁਰੂ ਕੀਤੀ, ਸਾਨੂੰ ਕੁਛ
ਤੇ ਹੁਣ ਤੁਹਾਡੇ ਵੱਲੋਂ ਕੀ ਆਪਣੇ ਵੱਲੋਂ ਤੌਰ ਤੇ ਜਾਂ ਕੋਈ ਕਿਸੇ ਨਾਲ ਤੁਸੀਂ ਮਿਲੇ ਹੈਗੇ ਪ੍ਰਸ਼ਾਸਨ ਦੇ ਅਧਿਕਾਰੀ ਦੇ ਨਾਲ ਜਾਂ ਲੋਕਲ ਪ੍ਰਸ਼ਾਸਨ ਦੇ ਨਾਲ ਜਾਂ ਮਿਨਿਸਟਰੀ ਜਿਹੜੀ ਹੈਗੀ ਹੈ ਸ਼ਿਪਿੰਗ ਦੀ, ਉਹਨਾਂ ਦੇ ਨਾਲ ਮਿਲੇ ਹੋਵੋਗੇ?
ਨਹੀਂ ਜੀ, ਹਜੇ ਕਿਸੇ ਨਾਲ ਨਹੀਂ ਗੱਲਬਾਤ ਹੋਈ। ਸਿਰਫ ਕੰਪਨੀ ਦੇ ਥਰੂ ਮੇਲ ਆਈ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਚੱਲਿਆ ਹੈ, ਬਟ ਜਿੱਦਾਂ ਕਿ ਰਿਊਮਰ 'ਚ ਵੀ ਫੈਲ ਰਿਹਾ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਨੌ ਜਣੇ ਜੋ ਬਚਾਏ ਆ, ਉਸ ਤੋਂ ਬਾਅਦ ਉਹ ਬੰਦ ਕਰ ਦਿੱਤਾ ਗਿਆ ਹੈ ਜਾਂ ਕਿਤੇ ਢਿੱਲ ਪੈ ਗਈ ਹੈ। ਪਰ ਮੇਰੀ ਸਰਕਾਰ ਨੂੰ, ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਰੈਸਕਿਊ ਆਪਰੇਸ਼ਨ ਜਿਹੜਾ ਹੈ ਉਹ ਬੰਦ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਮੇਰਾ ਭਰਾ ਨਹੀਂ ਲੱਭਿਆ।
ਅੱਜ ਦੇ ਯੁੱਗ ਵਿੱਚ ਵੀ ਦਾਜ ਦਹੇਜ ਦੇ ਲਈ ਲੜਕੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਦੀ ਘਟਨਾ ਵਾਪਰੀ ਨਾਭਾ ਦੀ ਬਲਦੇਵ ਕਲੋਨੀ ਵਿਖੇ, ਜਿੱਥੇ ਤੇਈ ਸਾਲਾ ਜਸ਼ਨ ਕੌਰ ਦਾ ਵਿਆਹ ਕਰੀਬ ਚਾਰ ਸਾਲ ਪਹਿਲਾਂ ਪ੍ਰਿਤਪਾਲ ਸਿੰਘ ਨਾਲ ਹੋਇਆ ਸੀ। ਜਸ਼ਨ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਉਹਨਾਂ ਦੀ ਲੜਕੀ ਨੂੰ ਅਕਸਰ ਹੀ ਦਾਜ ਦਹੇਜ ਦੇ ਲਈ ਸਹੁਰਾ ਪਰਿਵਾਰ ਤੰਗ ਕਰਦਾ ਸੀ ਤੇ ਉਸ ਨੂੰ ਮੌਤ ਦੇ ਘਾਟ ਉਹਨਾਂ ਨੇ ਹੀ ਉਤਾਰਿਆ। ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਨਾਭਾ ਸਦਰ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਚਾਰ ਮੈਂਬਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਉਹਨਾਂ ਦੀ ਭਾਲ ਸ਼ੁਰੂ ਕੀਤੀ ਹੈ। ਮ੍ਰਿਤਕਾ ਦੇ ਭਰਾ ਨੇ ਦੋਸ਼ ਲਾਇਆ ਕਿ ਉਸ ਦੀ ਭੈਣ ਦਾ ਰਾਤ ਨੂੰ ਫੋਨ ਆਇਆ ਕਿ ਉਸ ਨੂੰ ਇੱਥੋਂ ਲੈ ਜਾ, ਨਹੀਂ ਤਾਂ ਉਸ ਦਾ ਸਹੁਰਾ ਪਰਿਵਾਰ ਉਸ ਨੂੰ ਜਾਨੋਂ ਮਾਰ ਦੇਗਾ ਤੇ ਫਿਰ ਉਸ ਨੂੰ ਆਪਣੀ ਭੈਣ ਦੀ ਮੌਤ ਦੀ ਖਬਰ ਮਿਲੀ।
ਸਾਡੀ ਕੁੜੀ ਨਾਲ ਬਹੁਤ ਅਤਿਆਚਾਰ ਕੀਤਾ,
ਉਹਨੇ ਕਿਹਾ ਕਿ ਉਸ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਉਹ ਇਨਸਾਫ ਦੀ ਮੰਗ ਕਰਦੇ ਨੇ। ਇਸ ਮੌਕੇ ਤੇ ਨਾਭਾ ਸਦਰ ਥਾਣੇ ਦੇ ਐਸਐਚਓ ਗੁਰਵਿੰਦਰ ਸੰਧੂ ਨੇ ਦੱਸਿਆ ਕਿ ਪੀੜਤ ਲੜਕੀ ਜਸ਼ਨ ਕੌਰ ਨੇ ਜ਼ਹਿਰੀਲੀ ਚੀਜ਼ ਖਾਈ ਹੈ ਤੇ ਹਸਪਤਾਲ 'ਚ ਉਹਦੀ ਮੌਤ ਹੋਈ ਹੈ।
ਸਾਡੀ ਕੁੜੀ ਨਾਲ ਬਹੁਤ ਅਤਿਆਚਾਰ ਕੀਤਾ,
ਇਸ ਸੰਬੰਧੀ ਉਹਨਾਂ ਸਹੁਰੇ ਪਰਿਵਾਰ ਦੇ ਚਾਰ ਮੈਂਬਰਾਂ ਖਿਲਾਫ ਮਾਮਲਾ ਦਰਜ ਕਰ ਲਿਆ ਤੇ ਉਹਨਾਂ ਦੀ ਭਾਲ ਜਾਰੀ।
ਅਤਿਆਚਾਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ ਜੀ, ਕੋਈ ਗਲਾ ਦੱਬਿਆ, ਕੋਈ ਕੁੱਟਿਆ ਮਾਰਿਆ ਜੀ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਅਤਿਆਚਾਰ ਕੀਤਾ ਤੇ ਸਾਨੂੰ ਕੁੜੀ ਨੇ ਅੱਠ ਵਜੇ ਫੋਨ ਕੀਤਾ ਸੀ ਮੈਨੂੰ ਜੀ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਤੈਨੂੰ ਬੁੱਗੇ ਸਵੇਰੇ ਆ ਕੇ ਲੈ ਜਾਊਂਗਾ। ਤੇ ਸਵੇਰੇ ਮੈਨੂੰ ਅੱਠ ਵਜੇ ਫੇਰ ਫੋਨ ਆਉਂਦਾ ਜੀ ਤੇ ਕਹਿੰਦੇ ਨੇ ਜੀ ਆ ਜਾਓ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈਆਂ ਨੇ, ਅਸੀਂ ਐਂਬੂਲੈਂਸ 'ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ, ਤੁਸੀਂ ਪਟਿਆਲੇ ਆ ਜਾਓ ਰਜਿੰਦਰਾ 'ਚ।
ਫੋਨ ਕਿਹਦਾ ਆਇਆ ਤੁਹਾਨੂੰ?
ਸਾਨੂੰ ਫੋਨ ਆਇਆ ਜੀ ਸਾਡੇ ਪ੍ਰਿਤਪਾਲ ਦਾ ਜੀ, ਹਾਂ ਪ੍ਰਾਹੁਣੇ ਦਾ ਜੀ।
ਪਰੋਣੇ ਦਾ? ਹੂੰ।
ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ, ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ। ਚਲੋ ਜੀ ਮੈਂ ਵੀ ਚਲੇ ਗਿਆ।
ਤੁਸੀਂ ਮੌਕੇ ਤੇ ਪੁੱਛਿਆ ਕੀ ਗੱਲ ਆ ਕੀ ਕੀ?
ਹਾਂਜੀ, ਮੈਂ ਪੁੱਛਿਆ ਜੀ ਵੀ ਕੀ ਗੱਲ ਆ, ਕਹਿੰਦਾ ਉਲਟੀਆਂ ਲੱਗੀਆਂ, ਥੋੜ੍ਹਾ ਬੀ ਪੀ ਘਟਿਆ ਹੋਇਆ, ਵੀ ਅਸੀਂ ਐਂਬੂਲੈਂਸ 'ਚ ਜਾ ਰਹੇ ਹਾਂ।
ਹੂੰ।
ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ।
ਜੀ।
ਤੇ ਇਹ ਰਜਿੰਦਰਾ ਦਾ ਪਰਚਾ ਕੱਟਿਆ ਸੀ, ਰਜਿੰਦਰਾ 'ਚ ਨਹੀਂ ਲੈ ਕੇ ਗਏ, ਇਹ ਫੁੱਲੋ ਹਸਪੀਟਲ ਲੈ ਗਏ ਜੀ, ਭਾਖੜਾ ਨਹਿਰ ਕੋਲ ਹੈ ਨਹੀਂ, ਫੁੱਲੋ ਨਿਊਰੋ ਹਸਪੀਟਲ 'ਚ ਲੈ ਗਏ। ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ, ਕਹਿੰਦੇ ਜਦੋਂ ਇਹ ਤੁਹਾਡੀ ਭੈਣ ਨੂੰ ਲੈ ਕੇ ਆਏ ਤਾਂ ਇੱਕ ਦੋ ਪਰਸੈਂਟ ਸੀ। ਕਹਿੰਦਾ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ, ਕਹਿੰਦਾ ਸਾਨੂੰ ਧੱਕੇ ਨਾਲ ਕਹਿੰਦੇ ਵੀ ਥੋੜ੍ਹੀ ਕੋਸ਼ਿਸ਼ ਕਰਕੇ ਦੇਖ ਲਓ, ਕੋਈ ਚੱਕਰ ਨਹੀਂ। ਉੱਥੇ ਕਹਿੰਦੇ ਅਸੀਂ ਥੋੜ੍ਹਾ ਟਰੀਟਮੈਂਟ ਕਰਨ ਲੱਗੇ ਇਹਨਾਂ ਦੇ, ਜਦੋਂ ਜਦ ਹੀ ਇਹਨਾਂ ਦੀ ਧੜਕਣ ਪੂਰੀ ਹੋ ਗਈ ਸੀ, ਵੀ ਹਾਰਟ ਹਾਰਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ। ਤੇ ਜਦੋਂ ਮੈਂ ਉੱਥੇ ਪਹੁੰਚਿਆ ਜੀ ਤੇ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਜੀ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ, ਮੇਰੀ ਸਿਸਟਰ ਆ ਜੀ। ਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜ੍ਹਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਹੈ।
ਹੂੰ।
ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪ੍ਰਾਹੁਣੇ ਦਾ ਜੀ, ਉਹ ਮੈਨੂੰ ਆ ਕੇ ਕਹਿੰਦਾ, ਕਹਿੰਦਾ ਤੁਹਾਡੀ ਭੈਣ ਤਾਂ ਹੈ ਨਹੀਂ, ਵੀ ਰਹੀ ਨਹੀਂ ਹੈਗੀ ਨਾ। ਮੈਂ ਪੁੱਛਿਆ ਵੀ ਕੀ ਚੱਕਰ ਪਿਆ, ਵੀ ਕਿਉਂ ਨਹੀਂ ਹੈਗੀ? ਤੇ ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ, ਬੀ ਪੀ ਘਟਿਆ ਸੀ, ਤਾਂ ਕਰਕੇ ਪਤਾ ਨਹੀਂ ਕੀ ਹੋਇਆ।
ਇਹ ਨਾ ਲੜਕੀ ਜਸ਼ਨ ਕੌਰ ਸੀਗੀ, ਭਰਪੂਰਗੜ੍ਹ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ, ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਈਆਂ। ਉਹਦੇ ਵਿੱਚ ਕੱਲ੍ਹ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਅ, ਪਤਾ ਲੱਗਿਆ ਵੀ ਖਾਧੀ ਆ, ਉਹਨੂੰ ਹਸਪਤਾਲ ਦਾਖਲ ਕਰਾਈ। ਸਾਡੇ ਕੋਲ ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ ਪਹਿਲਾਂ ਨਾਭਾ ਤੋਂ, ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ, ਜਿਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ ਇੱਕ ਸੌ ਅੱਠ ਬੀ ਐਨ ਐਸ ਦਾ ਤੇ ਸਬ ਸੈਕਸ਼ਨ ਤਿੰਨ ਤੇ ਪੰਜ।
ਇਹ ਕਿਹਦੇ ਕਿਹਦੇ ਖਿਲਾਫ ਹੈ ਜੀ?
ਇਹ ਬਰਖਲਾਫ ਹੈਗਾ ਜੀ ਆਪਣਾ Pritpal Singh son of Bhan Singh, Bhan Singh son of unknown, Kesro wife of Bhan Singh ਤੇ ਬੱਲੂ ਸਨ ਆਫ ਭਾਨ ਸਿੰਘ। ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ।
ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਘੁਮਾਣ ਵਿਖੇ ਸ਼੍ਰੋਮਣੀ ਭਗਤ ਨਾਮਦੇਵ ਜੀ ਦੀ ਯਾਦ ਨੂੰ ਸਮਰਪਿਤ ਸੰਤ ਨਾਮਦੇਵ ਜੀ ਯਾਤਰੀ ਨਿਵਾਸ ਭਵਨ ਦਾ ਨੀਂਹ ਪੱਥਰ ਰੱਖਿਆ। ਇਸ ਦੌਰਾਨ ਭਗਤ ਨਾਮਦੇਵ ਜੀ ਦਰਬਾਰ ਕਮੇਟੀ ਦੇ ਸਰਪ੍ਰਸਤ ਹਰਜਿੰਦਰ ਸਿੰਘ ਘੁਮਾਣ, ਪ੍ਰਧਾਨ ਤਰਸੇਮ ਸਿੰਘ ਬਾਵਾ ਤੇ ਸਮੂਹ ਕਮੇਟੀ ਵੱਲੋਂ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਦਾ ਭਗਤ ਨਾਮਦੇਵ ਜੀ ਦਰਬਾਰ ਸਾਹਿਬ ਜੀ ਵਿਖੇ ਨਤਮਸਤਕ ਹੋਣ ਤੇ ਭਰਵਾਂ ਸਵਾਗਤ ਕਰਦੇ ਉਹਨਾਂ ਨੂੰ ਸਿਰੋਪਾਉ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਦੱਸਣਯੋਗ ਹੈ ਕਿ ਰਾਜਪਾਲ ਵੱਲੋਂ ਇਸ ਭਵਨ ਦੇ ਨਿਰਮਾਣ ਲਈ ਆਪਣੇ ਨਿੱਜੀ ਫੰਡ ਵਿੱਚੋਂ ਇੱਕ ਕਰੋੜ ਰੁਪਏ ਦੀ ਗ੍ਰਾਂਟ ਦਿੱਤੀ ਗਈ ਹੈ। ਪਿੰਡ ਘੁਮਾਣ ਵਿੱਚ ਬਣਨ ਵਾਲੇ ਇਸ ਭਵਨ 'ਚ ਕੁੱਲ ਦਸ ਕਮਰੇ, ਇੱਕ ਹਾਲ ਤੇ ਇੱਕ ਰਸੋਈ ਬਣਾਈ ਜਾਏਗੀ, ਜਿਸ ਦਾ ਮੰਤਵ ਦੇਸ਼ ਵਿਦੇਸ਼ ਤੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤ ਪ੍ਰਦਾਨ ਕਰਨਾ ਹੋਵੇਗਾ।
ਸਾਰਾ ਵਿਦੇਸ਼ ਸੰਗਤਾਂ ਇੱਥੇ ਪਹੁੰਚਦੀਆਂ ਹਨ ਔਰ ਸਾਨੂੰ ਦੀ ਰਿਹਾਇਸ਼ ਦੀ ਕੁਝ ਪ੍ਰੋਬਲਮ, ਮੁਸ਼ਕਲ ਆ ਰਹੀ ਆ, ਔਰ ਉਹਨਾਂ ਨਾਲ ਸਾਨੂੰ ਲਿਜਾ ਕੇ ਕਮੇਟੀ ਨੂੰ ਗਵਰਨਰ ਸਾਹਿਬ ਕੋਲ ਬੇਨਤੀ ਕੀਤੀ ਭਈ ਘੁਮਾਣ ਦੇ ਲਈ ਇੱਕ ਫੰਡ ਜਾਰੀ ਕੀਤਾ ਜਾਵੇ, ਜਿਹੜੀ ਵਧੀਆ ਬਿਲਡਿੰਗ ਘੁਮਾਣ ਦੇ ਵਿੱਚ ਜਿਹੜੀ ਇਹ ਬਣ ਸਕੇ। ਸੋ ਇਸੇ ਹੀ ਇਸ ਸੰਬੰਧ ਦੇ ਵਿੱਚ ਜੋ ਬਨਵਾਰੀ ਲਾਲ ਜੀ ਪੁਰੋਹਿਤ ਪੰਜਾਬ ਦੇ ਗਵਰਨਰ, ਉਹਨਾਂ ਨੇ ਦੀ ਰਾਸ਼ੀ ਜਿਹੜੀ ਆ ਸ਼੍ਰੀ ਨਾਮਦੇਵ ਦਰਬਾਰ ਸਾਹਿਬ ਕਮੇਟੀ ਬੈਂਕ ਦੇ ਵਿੱਚ ਜਿਹੜੀ ਆ ਉਹ ਰਾਸ਼ੀ ਜਮ੍ਹਾਂ ਕਰਵਾ ਦਿੱਤੀ ਆ। ਬਹੁਤ ਹੀ ਜਲਦੀ ਉਹ ਉਹਦਾ ਅੱਜ ਜਿਹੜਾ ਉਸਦਾ ਭੂਮੀ ਪੂਜਨ ਉਹਨਾਂ ਨੇ ਕਰ ਦਿੱਤਾ ਔਰ ਇਹ ਜਲਦੀ ਜਿਹੜੀ ਬਿਲਡਿੰਗ ਤਿਆਰ ਜਿਹੜੀ ਆ ਅਸੀਂ ਇਹ ਜਿਹੜੀ।
ਦੇਰ ਰਾਤ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਵੱਲੋਂ ਸ਼ਹਿਰ ਦਾ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰਾਨ ਐਸਐਸਪੀ ਵੱਲੋਂ ਹੁਸ਼ਿਆਰਪੁਰ ਦੀ ਫੂਡ ਸਟਰੀਟ ਸਮੇਤ ਪ੍ਰਭਾਤ ਚੌਂਕ, ਸੈਸ਼ਨ ਚੌਂਕ ਤੇ ਬਾਕੀ ਸ਼ਹਿਰ ਦੀ ਚੈਕਿੰਗ ਕੀਤੀ ਗਈ ਤੇ ਨਾਕਿਆਂ ਤੇ ਖੜੇ ਪੁਲਿਸ ਮੁਲਾਜ਼ਮਾਂ ਨਾਲ ਵੀ ਗੱਲਬਾਤ ਕੀਤੀ ਗਈ। ਐਸਐਸਪੀ ਸੁਰਿੰਦਰ ਲਾਂਬਾ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਹੁਸ਼ਿਆਰਪੁਰ ਪੁਲਿਸ ਕਈ ਵਾਰ ਰਾਤ ਸਮੇਂ ਚੈਕਿੰਗ ਅਭਿਆਨ ਚਲਾ ਚੁੱਕੀ ਹੈ ਤੇ ਅੱਜ ਮੁੜ ਇੱਕ ਵਾਰ ਫੇਰ ਰਾਤ ਦੇ ਸਮੇਂ ਪੁਲਿਸ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਗਿਆ। ਉਹਨਾਂ ਕਿਹਾ ਕਿ ਨਸ਼ੇ ਦੇ ਤਸਕਰ ਜਾਂ ਸ਼ਰਾਰਤੀ ਅਨਸਰ ਰਾਤ ਦਾ ਫਾਇਦਾ ਚੁੱਕ ਕੇ ਗਲਤ ਕੰਮ ਕਰਦੇ ਨੇ ਤੇ ਪੁਲਿਸ ਵੀ ਪੂਰੀ ਮੁਸਤੈਦੀ ਨਾਲ ਉਹਨਾਂ ਨੂੰ ਕਾਬੂ ਕਰਨ ਲਈ ਦਿਨ ਰਾਤ ਕੰਮ ਕਰਦੀ ਹੈ ਤੇ ਹੁਸ਼ਿਆਰਪੁਰ ਪੁਲਿਸ ਕਦੇ ਵੀ ਗਲਤ ਅਨਸਰਾਂ ਨੂੰ ਉਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ।
ਟਾਈਮਿੰਗਸ ਤੇ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ ਕਰਦੇ ਰਹਿੰਦੇ ਹਾਂ ਤੇ ਉਸ ਤੋਂ ਇਲਾਵਾ ਸਪੈਸ਼ਲ ਨਾਕਾਬੰਦੀ ਕਰਦੇ ਰਹਿੰਦੇ ਹਾਂ। ਅੱਜ ਜਿਹੜਾ ਹੈਗਾ ਇੱਕ ਛੇ ਤੋਂ ਛੇ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾਈ ਗਈ ਹੈਗੀ, ਜਿਹਦੇ ਵਿੱਚ ਪੂਰੇ ਜ਼ਿਲ੍ਹੇ ਵਿੱਚ ਸਿਟੀ ਸੀਲਿੰਗ ਤੇ ਡਿਸਟ੍ਰਿਕਟ ਸੀਲਿੰਗ ਦੇ ਨਾਕੇ ਲਾਏ ਗਏ ਹੈਗੇ। ਹਰ ਲੋਕੇਸ਼ਨ ਤੇ, ਵੱਖਰੀ ਵੱਖਰੀ ਲੋਕੇਸ਼ਨ ਤੇ ਐਸਐਚਓਜ਼ ਤੇ ਨਾਲ ਡੀਐਸਪੀਜ਼, ਐਸਪੀਜ਼ ਦੇ ਨਾਕੇ ਲਵਾ ਕੇ ਚੈਕਿੰਗ ਕੀਤੀ ਜਾ ਰਹੀ ਹੈਗੀ ਪੂਰੇ ਜ਼ਿਲ੍ਹੇ ਵਿੱਚ, ਜਿਹਦੇ ਵਿੱਚ ਲਗਭਗ ਪੂਰੇ ਜ਼ਿਲ੍ਹੇ ਵਿੱਚ ਪੱਚੀ ਨਾਕੇ ਲਾਏ ਗਏ ਹੈਗੇ ਤੇ ਹਰ ਨਾਕੇ ਤੇ ਅੱਠ ਤੋਂ ਦਸ ਬੰਦਿਆਂ ਦੀ ਫੋਰਸ ਲਾਈ ਗਈ ਹੈਗੀ। ਜਿਹੜੇ ਸਸਪੀਸ਼ੀਅਸ ਗੱਡੀਆਂ ਹੈਗੀਆਂ, ਟੂ ਵੀਲਰਸ ਹੈਗੇ, ਟ੍ਰਿਪਲ ਰਾਈਡਰ ਹੈਗੇ, ਜਿਨ੍ਹਾਂ ਤੇ ਬੰਦੇ ਵਿਦਆਊਟ ਡਾਕੂਮੈਂਟਸ ਮੂਵਮੈਂਟ ਹੈਗਾ, ਐਟ the same time ਕੋਈ ਕ੍ਰਿਮੀਨਲ ਦਾ ਮੂਵਮੈਂਟ ਹੈਗਾ, ਡਰੱਗਸ ਦਾ ਸਸਪੈਕਟਡ ਮੂਵਮੈਂਟ ਹੈਗਾ, ਉਹ ਸਾਰੀ ਚੀਜ਼ਾਂ ਨੂੰ ਕਰਬ ਕਰਨ ਵਾਸਤੇ ਜਿਹੜਾ ਹੈਗਾ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈਗੀ। ਵੱਖਰੇ ਵੱਖਰੇ ਟਾਈਮ ਤੇ, ਕਦੇ ਅਸੀਂ ਸਵੇਰੇ ਰੈਂਡਮ ਟਾਈਮ ਤੇ ਚੈਕਿੰਗ ਕਰਦੇ ਹੁੰਦੇ ਹਾਂ, ਕਦੇ ਸ਼ਾਮ ਨੂੰ, ਕਦੇ ਲੇਟ ਨਾਈਟ ਤੇ ਨਾਈਟ ਡੋਮੀਨੇਸ਼ਨ, ਇਸ ਤਰੀਕੇ ਦੀ ਚੈਕਿੰਗ ਚੱਲਦੀ ਰਹਿੰਦੀ ਹੈਗੀ। ਮਕਸਦ ਹੈਗਾ ਕਿ ਆਮ ਲੋਕਾਂ 'ਚ ਇੱਕ ਸੁਰੱਖਿਆ ਦਾ ਭਾਵ ਪੈਦਾ ਹੋਵੇ, ਇੱਕ ਪੁਲਿਸ ਦੇ ਪ੍ਰਤੀ ਤੇ ਲਾਅ ਐਂਡ ਆਰਡਰ ਦੇ ਪ੍ਰਤੀ ਕੌਨਫੀਡੈਂਸ ਬਣਿਆ ਰਹੇ ਤੇ ਐਟ the same time ਜਿਹੜੇ ਕ੍ਰਿਮੀਨਲ ਹੈਗੇ ਉਹਨਾਂ ਨੂੰ ਇੱਕ ਸਰਪ੍ਰਾਈਜ਼ ਐਲੀਮੈਂਟ ਉਹਨਾਂ ਵਾਸਤੇ ਰਹੇ ਤੇ ਉਹਨਾਂ ਦੇ ਮਨ 'ਚ ਇੱਕ ਡਰ ਰਹੇ ਤੇ ਉਹਨਾਂ ਦਾ ਮੂਵਮੈਂਟ ਕਰਬ ਹੋਏ। ਤੇ ਜਿਹੜੀ ਸਸਪੀਸ਼ੀਅਸ ਲੋਕਾਂ ਦੀ ਚੈਕਿੰਗ ਹੈਗੀ, ਉਹਦੇ ਤੋਂ ਜਿਹੜਾ ਹੈਗਾ ਵੱਖਰੇ ਵੱਖਰੇ ਲੋਕਾਂ ਨੂੰ ਅਸੀਂ ਰਾਉਂਡ ਅਪ ਵੀ ਕਰਦੇ ਹਾਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ ਤੇ ਜਿੱਥੇ ਕੋਈ ਸ਼ੱਕੀ ਬੰਦਾ ਫੜਿਆ ਜਾਂਦਾ ਹੈਗਾ ਉਹਦੇ ਤੇ ਕਾਰਵਾਈ ਵੀ ਸਾਡੇ ਵੱਲੋਂ ਕੀਤੀ।
ਥਾਣਾ ਫਿਲੌਰ ਦੀ ਪੁਲਿਸ ਵੱਲੋਂ ਦੋ ਨਸ਼ਾ ਤਸਕਰਾਂ ਤੇ ਇੱਕ ਮਹਿਲਾ ਨੂੰ ਵੀਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਗਿਆ। ਜਾਣਕਾਰੀ ਦਿੰਦਿਆਂ ਸਵਰਨਜੀਤ ਸਿੰਘ ਪੀਪੀਐਸ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਮਹਿਲਾ ਸਹਾਇਕ ਸਬ ਇੰਸਪੈਕਟਰ ਅਮਨਦੀਪ ਕੌਰ ਵੱਲੋਂ ਜੀਟੀ ਰੋਡ ਫਿਲੌਰ ਤੋਂ ਗੁਰਾਇਆਂ ਜਾਂਦੀ ਸਰਵਿਸ ਲੇਨ ਨਜ਼ਦੀਕ ਤੋਂ ਇੱਕ ਬਰੀਜ਼ਾ ਕਾਰ ਖੜੀ ਦਿਖਾਈ ਦਿੱਤੀ, ਜੋ ਗੱਡੀ ਨੂੰ ਚੈੱਕ ਕੀਤਾ ਤਾਂ ਗੱਡੀ 'ਚ ਬੈਠੇ ਨੌਜਵਾਨ ਗੁਰਲੀਨ ਸਿੰਘ ਵਾਸੀ ਢੁੱਕੇਵਾਲ ਥਾਣਾ ਮੇਹਟੀਆਣਾ ਜ਼ਿਲ੍ਹਾ ਹੁਸ਼ਿਆਰਪੁਰ ਤੇ ਔਰਤ ਨੇ ਆਪਣਾ ਨਾਮ ਬਲਵਿੰਦਰ ਕੌਰ ਪਤਨੀ ਰਣਦੀਪ ਸਿੰਘ ਵਾਸੀ ਖਾਟੀ ਜ਼ਿਲ੍ਹਾ ਕਪੂਰਥਲਾ ਦੱਸਿਆ, ਜੋ ਕਾਰ ਦੀ ਤਲਾਸ਼ੀ ਕਰਨ ਤੇ ਕਾਰ ਵਿੱਚੋਂ ਵੀਹ ਗ੍ਰਾਮ ਹੈਰੋਇਨ, ਇੱਕ ਡਿਜੀਟਲ ਕੰਡਾ, ਲਾਈਟਰ ਬਰਾਮਦ ਹੋਏ, ਜੋ ਇਹਨਾਂ ਦੋਸ਼ੀਆਂ ਦੀ ਨਵੇਂ ਕਾਨੂੰਨ ਅਨੁਸਾਰ ਵੀਡੀਓਗ੍ਰਾਫੀ ਕੀਤੀ ਗਈ ਤੇ ਇਹਨਾਂ ਦੋਸ਼ੀਆਂ ਵੱਲੋਂ ਦੱਸੇ ਨਸ਼ਾ ਤਸਕਰ ਕੁਲਵਿੰਦਰ ਸਿੰਘ ਉਰਫ ਕਿੰਦਾ ਵਾਸੀ ਪਿੰਡ ਮੁਠੱਡਾ ਕਲਾਂ ਥਾਣਾ ਫਿਲੌਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੁਕੱਦਮੇ ਵਿੱਚ ਵਾਧਾ ਕੀਤਾ ਗਿਆ, ਜੋ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਗਈ, ਜਿਸ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਦੋਸ਼ੀ ਗੁਰਲੀਨ ਸਿੰਘ ਤੇ ਦੋਸ਼ਣ ਬਲਵਿੰਦਰ ਕੌਰ ਆਪਸ 'ਚ ਮਾਮੇ ਭੂਆ ਦੀ ਲੜਕੀ ਹੈ, ਜੋ ਇਹਨਾਂ ਦੋਨੇ ਜਣੇ ਕਾਫੀ ਸਮੇਂ ਤੋਂ ਨਸ਼ਾ ਚਿੱਟੇ ਦਾ ਸੇਵਨ ਕਰਦੇ ਆ ਰਹੇ ਨੇ ਤੇ ਇਸ ਦੇ ਨਾਲ ਇਹ ਨਸ਼ਾ ਵੇਚਣ ਦਾ ਵੀ ਧੰਦਾ ਕਰਦੇ ਨੇ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।